PB Today channel ਦੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਐਸਐਚਓ ਮਹਿੰਦਰ ਸਿੰਘ ਦੀ ਅਗਵਾਈ ਵਿੱਚ ਥਾਣਾ ਮੁਕੰਦਪੁਰ ਦੀ ਪੁਲਿਸ ਇੱਕ ਵਾਰ ਫਿਰ ਨੰਬਰ ਲੈ ਗਈ, ਜਿਸ ਨੇ ਬੀਤੇ ਦਿਨ ਬੰਗਾ ਤੋਂ ਨਵਾਂਸ਼ਹਿਰ ਜਾ ਰਹੀਆਂ ਸਕੂਟਰੀ ਸਵਾਰ ਔਰਤਾਂ ਤੋਂ ਪਰਸ ਖੋਹਣ ਵਾਲੇ ਲੁਟੇਰਿਆਂ ਨੂੰ ਕਾਬੂ ਕੀਤਾ ਅਤੇ ਪਰਸ ਲੁੱਟਣ ਸਮੇਂ ਮੋਟਰਸਾਈਕਲ ਤੇ ਫਰਾਰ ਹੋਏ ਇਨ੍ਹਾਂ ਲੁਟੇਰਿਆਂ ਦੀ ਇੱਕ ਗੱਡੀ ਵਾਲੇ ਨੇ ਵੀਡੀਓ ਵੀ ਬਣਾਈ ਸੀ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਹਰਜੀਤ ਸਿੰਘ ਨੇ ਦੱਸਿਆ ਕਿ ਇਹਨਾਂ ਲੁਟੇਰਿਆਂ ਵੱਲੋਂ ਗੁਣਾਚੌਰ, ਗੜ੍ਹਸ਼ੰਕਰ, ਮੁਕੰਦਪੁਰ, ਨਵਾਂਸ਼ਹਿਰ ਅਤੇ ਬੰਗਾ ਇਲਾਕੇ ਵਿੱਚ ਔਰਤਾਂ ਨੂੰ ਨਿਸ਼ਾਨਾ ਬਣਾ ਕੇ ਉਨ੍ਹਾਂ ਦੀ ਲੁੱਟ-ਖੋਹ ਕੀਤੀ ਜਾਂਦੀ ਸੀ, ਜਿਨ੍ਹਾਂ ਨੂੰ ਸੱਤ ਮੋਬਾਈਲ ਫੋਨਾਂ, ਲੁੱਟ-ਖੋਹ ਵਿੱਚ ਵਰਤਿਆ ਜਾਣ ਵਾਲਾ ਮੋਟਰਸਾਈਕਲ ਅਤੇ ਹੋਰ ਸਮਾਨ ਸਮੇਤ ਕਾਬੂ ਕੀਤਾ ਹੈ, ਜਿਨ੍ਹਾਂ ਦੀ ਪਹਿਚਾਣ ਹਰਪਾਲ ਸਿੰਘ ਪੁੱਤਰ ਗੁਰਮੀਤ ਸਿੰਘ ਅਤੇ ਦਵਿੰਦਰ ਸਿੰਘ ਉਰਫ ਸਾਗਰ ਪੁੱਤਰ ਸੁਖਵਿੰਦਰ ਸਿੰਘ ਵਾਸੀ ਪਿੰਡ ਪੱਟੀਕੇ, ਥਾਣਾ ਤਰਸਿੱਕਾ, ਅੰਮ੍ਰਿਤਸਰ ਵਜੋਂ ਹੋਈ ਹੈ, ਜੋ ਬੰਗਾ ਇਲਾਕੇ ਵਿੱਚ ਆਪਣੇ ਦੋਸਤ ਕੋਲ ਰਹਿ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਵਧੇਰੇ ਜਾਣਕਾਰੀ ਲਈ ਡੀਐਸਪੀ ਨਾਲ ਕਰਵਾਉਂਦੇ ਹਾਂ ਤੁਹਾਡੀ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੱਲ੍ਹ ਨਾਈਟ ਸਾਡੇ ਮੁਕੰਦਪੁਰ ਏਰੀਏ ਵਿੱਚ ਆਪਣੇ ਐਸਐਚਓ ਸਾਹਿਬ ਮਹਿੰਦਰ ਸਿੰਘ ਦੀ ਇਹਨਾਂ ਦੀ ਟੀਮ ਨੇ ਇੱਕ ਨਾਕਾਬੰਦੀ ਜਿਹੜੀ ਫਿਰੋਜ਼ਪੁਰ ਏਰੀਏ ਵਿੱਚ ਕੀਤੀ ਸੀ। ਉਸ ਦੌਰਾਨ ਜਿਹੜਾ ਅਸੀਂ ਇੱਕ ਵਹੀਕਲ ਦੇ ਉੱਪਰ ਦੋ ਜਿਹੜੇ ਨੌਜਵਾਨ ਜਿਹੜੇ ਸ਼ੱਕੀ ਸੀ, ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਨੂੰ ਸ਼ੱਕੀ ਵਿਅਕਤੀਆਂ ਨੂੰ ਕਾਬੂ ਕਰਨ ਤੇ ਉਹਨਾਂ ਦੇ ਕੋਲੋਂ ਜਿਹੜੀ ਆ ਸਾਡੇ ਨਵਾਂਸ਼ਹਿਰ ਏਰੀਏ ਵਿੱਚ ਇਹਨਾਂ ਨੇ ਚਾਰ ਪੰਜ ਵਾਰਦਾਤਾਂ ਕੀਤੀਆਂ ਸੀ ਜਿਹੜੀਆਂ ਨੇ ਮੰਨੀਆਂ। ਉਹਦੇ ਵਿੱਚ ਇਹਨਾਂ ਦੇ ਕੋਲੋਂ ਮੋਬਾਈਲ ਫੋਨ ਤੇ ਜਿਹੜੇ ਇਹਨਾਂ ਨੇ ਪਰਸ ਖੋਏ ਸੀ ਵੱਖ-ਵੱਖ ਥਾਂ ਥਾਂ ਤੋਂ, ਅਹ ਹੁਸ਼ਿਆਰ ਆਪਣੇ ਨਵਾਂਸ਼ਹਿਰ ਜ਼ਿਲ੍ਹੇ ਤੋਂ ਇੱਕ ਵਾਰਦਾਤ ਕੀਤੀ ਸੀ, ਇੱਕ ਬੰਗਿਆਂ ਸਦਰ 'ਚ ਕੀਤੀ ਸੀ, ਇੱਕ ਇਹਨਾਂ ਨੇ ਗੜ੍ਹਸ਼ੰਕਰ 'ਚ ਕੀਤੀ ਸੀ, ਇੱਕ ਬੰਗਿਆਂ ਸਿਟੀ 'ਚ ਕੀਤੀ ਸੀ। ਉਹ ਵਾਰਦਾਤਾਂ ਵਿੱਚ ਜਿਹੜਾ ਇਹਨਾਂ ਨੇ ਮੋਬਾਈਲ ਫੋਨ ਖੋਏ ਜਾਂ ਹੋਰ ਸਮਾਨ ਸੀ, ਉਹ ਇਹਨਾਂ ਦੇ ਕੋਲੋਂ ਬਰਾਮਦ ਹੋਇਆ।
ਇਹ ਔਰਤਾਂ ਨੂੰ ਹੀ ਜ਼ਿਆਦਾਤਰ ਨਿਸ਼ਾਨਾ ਬਣਾਉਂਦੇ ਕਿ ਔਰਤਾਂ ਸੌਖੀਆਂ ਲੁੱਟੀਆਂ ਜਾਂਦੀਆਂ?
ਬੇਸਿਕਲੀ ਇਹਨਾਂ ਦਾ ਇਹ ਵੀ ਜਿਹੜਾ ਈਜ਼ੀ ਜਿਹੜਾ ਜਿਹੜੇ ਟਾਰਗੇਟ ਕਰਨਾ ਇਹਨਾਂ ਨੂੰ ਸੌਖਾ ਹੋਵੇ, ਉਹ ਉਹਨੂੰ ਇਹ ਟਾਰਗੇਟ ਕਰਦੇ ਸੀ ਵੀ ਇਹ ਔਰਤਾਂ ਦੇ ਕੋਲੋਂ ਕੋਈ ਪਿੱਛਾ ਨਹੀਂ ਕਰ ਸਕਦਾ, ਤੇ ਉਹਨਾਂ ਦਾ ਪਰਸ ਖੋਹ ਕੇ ਭੱਜਣ ਦੀ ਕੋਸ਼ਿਸ਼ ਕਰਦੇ ਸੀ।
ਤੇ ਇਹਨਾਂ ਦੇ ਨਾਮ ਕੀ ਕੀ ਆ ਤੇ ਕਿੱਥੇ ਦੇ ਰਹਿਣ
ਦੋਸ਼ੀ ਬਾਰੇ ਜਾਣਕਾਰੀ ਦੇ ਦਿਓ।
ਦੋ ਇਹ ਜਿਹੜੇ ਦੋਸ਼ੀ ਦੋ ਜਣੇ ਆ, ਇਹ ਦੋਵੇਂ ਆਪਸ ਵਿੱਚ ਦੋਸਤ ਨੇ, ਇੱਕ ਹਰਪਾਲ ਸਿੰਘ ਤੇ ਇੱਕ ਦਾ ਨਾਂ ਹੈਗਾ ਦਵਿੰਦਰ ਸਿੰਘ।
ਵਾਲੇ ਆ?
ਇਹ ਦੋਵੇਂ ਜਣੇ ਕਿ ਭੱਟੀ ਕੇ ਪਿੰਡ ਥਾਣਾ ਤਰਸਿੱਕੇ ਅੰਮ੍ਰਿਤਸਰ ਚ ਪੈਂਦਾ, ਉੱਥੋਂ ਦੇ ਰਹਿਣ ਵਾਲੇ ਸੀ। ਇੱਥੇ ਕਿਸੇ ਆਪਣੇ ਸਰਕਲ ਦੇ ਵਿੱਚ ਬੰਗਿਆਂ ਕਿਸੇ ਦੋਸਤ ਨੂੰ ਮਿਲਣ ਆਏ ਤੇ ਉਸ ਤੋਂ ਬਾਅਦ ਉਹਨੂੰ ਮਿਲਣ ਦੇ ਇੱਥੇ ਰੁਕ ਕੇ ਤੇ ਰੁਕਦੇ ਟਾਈਮ ਇਹ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲੱਗ ਪਏ।
ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਕੋਈ?
ਪਿਛਲਾ ਕ੍ਰਿਮੀਨਲ ਰਿਕਾਰਡ ਜਿਹੜਾ, ਉਹਦੇ ਵਿੱਚ ਕੋਈ ਵਾਰਦਾਤ ਨਹੀਂ ਹੋਈ। ਇੱਥੇ ਆ ਕੇ ਇਹਨਾਂ ਨੇ ਇਹ ਵਾਰਦਾਤਾਂ ਕੀਤੀਆਂ ਸ਼ੁਰੂ ਕੀਤੀਆਂ।
ਜਿਹੜੇ ਸਰ ਦੋਸਤ ਹੋਇਆ ਦਾ, ਉਹਦਾ ਦੱਸਿਆ ਨਹੀਂ ਕਿਹੜੇ ਦੋਸਤ ਕੋਲ ਕਿਹੜੇ ਥਾਂ ਤੇ ਗਏ?
ਹਾਂ, ਉਹ ਗੜ੍ਹਸ਼ੰਕਰ ਏਰੀਆ ਦਾ ਰਹਿਣ ਵਾਲਾ ਹਾਂ, ਉਹਦੇ ਕੋਲ ਇਹ ਮਿਲਣ ਆਏ ਸੀ ਤੇ ਉਹਦੇ ਕਰਕੇ ਇੱਥੇ ਠਾਰ ਲਈ ਤੇ ਇੱਥੇ ਹੀ ਇੱਥੇ ਆਪਣੇ ਰਾਸਾ ਦਾ ਮਜ਼ਾਰਾ ਜਦੋਂ ਗੁਰਦੁਆਰਾ ਸਾਹਿਬ ਜਾਣ ਲੱਗ ਪਏ ਤੇ ਉੱਥੇ ਇਹ ਵਾਰਦਾਤਾਂ ਕਰਨ ਲੱਗ ਪਏ।
ਨਾਰਮਲੀ ਕਿੱਥੇ ਰੁਕੇ ਸੀ? ਆਪ ਹੀ ਖੁਦ ਸੀ ਜਾਂ ਉਹਦੇ ਦੋਸਤ ਕੋਲ?
ਨਹੀਂ ਨਹੀਂ, ਆਪਣੇ ਇੱਥੇ ਇਹਨੇ ਕਿਸੇ ਦੇ ਦੋਸਤ ਦੇ ਕੋਲ ਠਹਿਰੇ ਹੋਏ ਸੀ, ਉਹਦੇ ਕੋਲ ਆ ਕੇ ਦਿੰਦੇ, ਪਰ ਉਹਨੂੰ ਪਤਾ ਨਹੀਂ ਸੀ ਵੀ ਇਹ ਵਾਰਦਾਤਾਂ ਕਰਦੇ ਆ ਇਸ ਤਰ੍ਹਾਂ ਦੀਆਂ।